ਦਲੇਰੀ ਦਿਖਾਉਂਦੇ ਪਏ ਹੋ ਪਾਣੀ ਨੂੰ ਲੈ ਕੇ, ਕਾਫੀ ਰੋਸ਼ ਕਰ ਰਹੇ ਹੋ, ਕੀ ਕਾਰਨ ਕੀ ਹੈਗਾ ਦੱਸੋ?
ਦੇਖੋ, ਇਹ ਦਲੇਰੀ ਹੁਣ ਹਰ ਪੰਜਾਬੀ ਨੂੰ ਦਿਖਾਣੀ ਪੈਣੀ ਹੈ।
ਜੀ।
ਇਹ ਦਲੇਰੀ ਹਰ ਲੁਧਿਆਣਵੀ ਨੂੰ ਦਿਖਾਣੀ ਪੈਣੀ ਹੈ ਜਿਹੜਾ ਵਾਕਈ ਗੁਰਬਾਣੀ ਦੀਆਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਇਹਨਾਂ ਪੰਕਤੀਆਂ ਨੂੰ ਸੋਚਦਾ ਵੈ। ਜਿਹੜਾ ਆਪ ਰੋਂਦਾ ਪਿਆ, ਜੇ ਬੋਲ ਪਵੇ ਨਾ ਤਾਂ ਰੋ ਰੋ ਕੇ ਬੋਲੇ ਕਿ ਮੇਰਾ ਕੀ ਕਸੂਰ, ਮੇਰਾ ਕੀ ਕਸੂਰ। ਲੇਕਿਨ ਇਸ ਬੁੱਢੇ ਨਾਲੇ ਨੂੰ ਅੱਜ ਦੋਸ਼ੀ ਬਣਾਤਾ, ਅੱਜ ਪਾਪੀ ਬਣਾਤਾ। ਖਾਸ ਕਰ ਲੁਧਿਆਣੇ ਸ਼ਹਿਰ ਦੇ ਲੀਡਰਾਂ ਦਾ ਕਹਿਣਾ ਵਾ ਕਿ ਜੇ ਗੰਦਾ ਨਾਲਾ ਸਾਫ਼ ਹੋ ਗਿਆ ਨਾ, ਫਿਰ ਗੰਦਾ ਨਾਲੇ 'ਚ ਬਚੂਗਾ ਹੀ ਕੀ, ਬਚੂਗਾ ਹੀ ਕੀ? ਉਹ ਗੱਲ ਵੀ ਸਹੀ ਹੈ, ਬਚੂਗਾ ਹੀ ਕੀ, ਕਿਉਂਕਿ ਕੋਈ ਮੁੱਦਾ ਹੀ ਨਹੀਂ ਰਹਿਣਾ। ਇਹ ਸਾਰੀ ਸਿਆਸਤ ਲੁਧਿਆਣੇ ਦੀ ਇਸ ਗੰਦੇ ਨਾਲੇ ਦੇ ਆਲੇ ਦੁਆਲੇ ਹੀ ਖੇਡੀ ਜਾਂਦੀ ਹੈ। ਜਿਹੜਾ ਡੈਂਗਾਂ ਦਾ ਪਾਣੀ ਹੈ, ਲਗਭਗ ਜਿੰਨੇ ਵੀ ਸੀਟੀਪੀ ਪਲਾਂਟ ਹੈਗੇ ਆ, ਕੋਈ ਤਕਰੀਬਨ ਤਕਰੀਬਨ ਮਹਿਜ਼ 200 ਦੇ ਕਰੀਬ ਉਹਨਾਂ ਚੋਂ ਜਿਹੜੇ ਡੈਂਗਾਂ ਵਾਲੇ ਆ ਉਹ ਸੀਟੀਪੀ ਪਲਾਂਟ 'ਚ ਪਾਣੀ ਪਾਉਂਦੇ ਪਏ। ਬਾਕੀ ਕਈਆਂ ਦਾ ਪਾਣੀ ਜਾਂ ਸੀਵਰੇਜ ਜਾਂ ਡਾਇਰੈਕਟ ਸਤਲੁਜ ਜਾਂ ਡਾਇਰੈਕਟ ਨਾਲੇ 'ਚ ਜਾਂ ਡਾਇਰੈਕਟ ਜਿਹੜਾ ਹੈਗਾ ਵਾ ਉਹ ਐਸਟੀਪੀ ਪਲਾਂਟ ਦੇ ਜ਼ਰੀਏ ਸਤਲੁਜ ਨਾਲੇ 'ਚ ਜਾਂਦਾ ਪਿਆ ਵਾ।
ਕੱਲ 3 ਦਸੰਬਰ ਕਹਿੰਦੇ ਬੰਨ ਲਾਣਾ ਇੱਥੇ।
ਬਿਲਕੁਲ, ਕੱਲ 3 ਦਸੰਬਰ ਵੇਰਕਾ ਦੇ ਕੋਲ। ਮੈਂ ਫੇਰ ਕਹਾਂਗਾ ਕਿ ਇਹ ਅੰਦੋਲਨ, ਇਹ ਸੰਘਰਸ਼ ਇਕੱਲੇ ਲੱਖੇ ਸਿਧਾਣੇ ਦਾ ਨਹੀਂ ਹੈ, ਇਹ ਅਮਿਤੋਜ ਮਾਨ ਦਾ ਨਹੀਂ ਹੈ, ਇਹ ਸਾਡੇ ਹਰ ਪੰਜਾਬੀ ਦਾ ਅੰਦੋਲਨ ਹੈ।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸੋ ਆਪਾਂ ਗੱਲਬਾਤ ਕਰਾਉਂਦੇ ਆ ਜਿਹੜੇ ਸੱਚਾ ਯਾਦਵ ਕੁਮਾਰ ਗੌਰਵ ਜਿਹੜਾ ਸਮਾਜ ਸੇਵਕ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਸੋ ਅੱਜ ਉਹਨਾਂ ਨੇ ਬੁੱਢੇ ਨਾਲੇ ਦੀ ਉਹਨਾਂ ਨੇ ਕੋਈ ਗੱਲਬਾਤ ਕਰਨੀ ਹੈਗੀ, ਸੋ ਗੱਲਬਾਤ ਕਰਦੇ ਹੈਗੇ ਆ। ਉਹ ਦੇਖ ਸਕਦੇ ਹੋ ਕਿ ਬੁੱਢੇ ਨਾਲੇ ਦੇ ਬਿਲਕੁਲ ਕਾਲਾ ਪਾਣੀ ਵੀ ਹੈਗਾ ਵਾ। ਉਹ ਸੋ ਇਹਨਾਂ ਨੇ ਜਿਹੜੀ ਅੱਜ ਇੱਥੇ ਮੀਟਿੰਗ ਰੱਖੀ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਸਾਡੇ ਅਮੇਜ਼ਿੰਗ ਟੀਵੀ ਚੈਨਲ ਦੇ ਕੀ ਕਹਿੰਦੇ, ਗੌਰਵ ਜੀ, ਕੀ ਕਹਿਣਾ ਚਾਹੋਗੇ ਕਿ ਬੜਾ ਤੁਸੀਂ ਇਹ ਦਲੇਰੀ ਦਿਖਾਉਂਦੇ ਪਏ ਹੋ ਪਾਣੀ ਨੂੰ ਲੈ ਕੇ, ਕਾਫੀ ਰੋਸ਼ ਕਰ ਰਹੇ ਹੋ, ਕੀ ਕਾਰਨ ਕੀ ਹੈਗਾ ਦੱਸੋ?
ਦੇਖੋ, ਇਹ ਦਲੇਰੀ ਹੁਣ ਹਰ ਪੰਜਾਬੀ ਨੂੰ ਦਿਖਾਣੀ ਪੈਣੀ ਹੈ।
ਜੀ।
ਇਹ ਦਲੇਰੀ ਹਰ ਲੁਧਿਆਣਵੀ ਨੂੰ ਦਿਖਾਣੀ ਪੈਣੀ ਹੈ ਜਿਹੜਾ ਵਾਕਈ ਗੁਰਬਾਣੀ ਦੀਆਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਇਹਨਾਂ ਪੰਕਤੀਆਂ ਨੂੰ ਸੋਚਦਾ ਵੈ ਕਿ ਅੱਜ ਇਹ ਪੰਕਤੀਆਂ ਨੂੰ ਜੇ ਬਚਾ ਲਈਏ, ਕਿਉਂਕਿ ਪੰਜਾਬ ਕਦੀ ਪੰਜਾਬ ਖੰਨਾ ਸਾਹਿਬ ਹੁੰਦਾ ਸੀ, ਲੇਕਿਨ ਅੱਜ ਪੰਜਾਬ ਕਹਿੰਦੇ ਪੰਜਾਬ ਪੰਜਾਂ ਨਦੀਆਂ ਦੇ ਨਾਲ, ਲੇਕਿਨ ਅੱਜ ਜੇ ਸਤਲੁਜ ਨੂੰ ਤਾਂ ਤੁਸੀਂ ਹੁਣ ਨਦੀ ਕਹਿ ਹੀ ਨਹੀਂ ਸਕਦੇ, ਨਾਲਾ ਕਹਿ ਦਿਓ, ਨਾਲਾ ਕਹਿ ਲਓ। ਔਰ ਇਹ ਨਾਲਾ ਬਣਾਇਆ ਸਾਡੇ ਲੁਧਿਆਣੇ ਸ਼ਹਿਰ ਨੇ, ਸਾਡੇ ਲੁਧਿਆਣੇ ਸ਼ਹਿਰ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਸਿਰਫ ਨਾਲਾ ਹੀ ਬਣਾਇਆ ਹੁੰਦਾ ਨਾ ਤਾਂ ਦਿੱਕਤ ਨਹੀਂ ਸੀਗੀ। ਨਾਲੇ ਦੇ ਨਾਲ ਨਾਲ ਇਹ ਬੁੱਢਾ ਦਰਿਆ, ਇਹ ਜਿਹੜਾ ਆਪ ਵਿਚਾਰਾ ਵੈ, ਜਿਹੜਾ ਆਪ ਰੋਂਦਾ ਪਿਆ, ਜੇ ਬੋਲ ਪਵੇ ਨਾ ਤਾਂ ਰੋ ਰੋ ਕੇ ਬੋਲੇ ਕਿ ਮੇਰਾ ਕੀ ਕਸੂਰ, ਮੇਰਾ ਕੀ ਕਸੂਰ? ਲੇਕਿਨ ਇਸ ਬੁੱਢੇ ਨਾਲੇ ਨੂੰ ਅੱਜ ਦੋਸ਼ੀ ਬਣਾਤਾ, ਅੱਜ ਪਾਪੀ ਬਣਾਤਾ, ਕਿਉਂਕਿ ਇਹ ਬੁੱਢਾ ਨਾਲਾ ਵਲੀਪੁਰ ਕੋ ਜਾ ਕੇ ਇਹ ਸਤਲੁਜ 'ਚ ਮਿਲਦਾ ਵੈ। ਔਰ ਸਤਲੁਜ ਦੇ ਵਿੱਚ ਜਾ ਕੇ ਜਦੋਂ ਇਹ ਪਾਣੀ ਅੱਠ ਜ਼ਿਲ੍ਹਿਆਂ ਦੇ ਲੋਕ, ਪਿੰਡਾਂ ਦੇ ਲੋਕ ਪੀਂਦੇ ਐ, ਤਾਂ ਉਹਨਾਂ ਲੋਕਾਂ ਨੂੰ ਕੈਂਸਰ ਵਰਗੀਆਂ, ਕਾਲਾ ਪੀਲੀਏ ਵਰਗੀਆਂ ਉਹਨਾਂ ਨੂੰ ਬਿਮਾਰੀਆਂ ਹੁੰਦੀਆਂ ਪਈਆਂ। ਕੋਈ ਅਪਾਹਿਜ, ਕੋਈ ਲੂਲਾ, ਕੋਈ ਲੰਗੜਾ, ਕਿਸੇ ਨੂੰ ਕੈਂਸਰ ਕਿਸੇ ਨੂੰ ਹੁੰਦਾ ਪਿਆ ਵਾ ਔਰ ਬਦ ਤੋਂ ਬੱਤਰ ਹਾਲਾਤ ਅੱਜ ਹੋ ਚੁੱਕੇ ਹੋਏ ਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਲੁਧਿਆਣੇ ਵਾਲਿਓ, ਇਸ ਭੁਲੇਖੇ 'ਚ ਨਾ ਰਿਓ ਕਿ ਤੁਸੀਂ ਜੇ ਉਧਰ ਛੱਡ, ਆਪਾਂ ਨੂੰ ਕੀ ਹੈ, ਆਪਾਂ ਕੀ ਲੈਣਾ ਹੈ, ਅੱਗੇ ਲੋਕਾਂ ਨੂੰ ਕੈਂਸਰ ਹੁੰਦਾ ਪਿਆ। ਉਹ ਅੱਗੇ ਵਾਲੇ ਵੀ ਕੋਈ ਬਗਾਨੇ ਨਹੀਂ ਹੈ, ਆਪਣੇ ਹੀ ਹੈ। ਅੱਜ ਇਹ ਮੁੱਦਾ ਪੰਜਾਬ ਦਾ ਮੁੱਦਾ ਵਾ। ਸਰਕਾਰਾਂ ਜਿੰਨੀਆਂ ਵੀ ਆਈਆਂ, ਖਾਸ ਕਰ ਲੁਧਿਆਣੇ ਸ਼ਹਿਰ ਦੇ ਲੀਡਰਾਂ ਦਾ ਕਹਿਣਾ ਵਾ ਕਿ ਜੇ ਗੰਦਾ ਨਾਲਾ ਸਾਫ਼ ਹੋ ਗਿਆ ਨਾ, ਫਿਰ ਗੰਦਾ ਨਾਲੇ 'ਚ ਬਚੂਗਾ ਹੀ ਕੀ, ਬਚੂਗਾ ਹੀ ਕੀ? ਉਹ ਗੱਲ ਵੀ ਸਹੀ ਹੈ, ਬਚੂਗਾ ਹੀ ਕੀ, ਕਿਉਂਕਿ ਕੋਈ ਮੁੱਦਾ ਹੀ ਨਹੀਂ ਰਹਿਣਾ। ਇਹ ਸਾਰੀ ਸਿਆਸਤ ਲੁਧਿਆਣੇ ਦੀ ਇਸ ਗੰਦੇ ਨਾਲੇ ਦੇ ਆਲੇ ਦੁਆਲੇ ਹੀ ਖੇਡੀ ਜਾਂਦੀ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਖੰਨਾ ਸਾਹਿਬ। ਮੈਂ ਸੁਣਿਆ ਕਹਿੰਦੇ ਕਿ ਡਾਈਂਗ ਵਾਲੇ ਕਹਿੰਦੇ ਪਏ ਹੈ ਕਿ ਅਸੀਂ ਜ਼ਿੰਮੇਵਾਰ ਨਹੀਂ। ਉਹ ਕਹਿੰਦੇ ਫਲਾਣੇ ਜ਼ਿੰਮੇਵਾਰ, ਫਲਾਣੇ ਕਹਿੰਦੇ ਉਹ ਫਲਾਣੇ ਜ਼ਿੰਮੇਵਾਰ, ਉਹ ਫਲਾਣੇ ਜ਼ਿੰਮੇਵਾਰ। ਚਲੋ ਇਹ ਗੱਲ ਇੱਕ ਵਾਰੀ ਤਾਂ ਸਾਰੇ ਮੰਨ ਗਏ ਨਾ। ਉਹ ਕਹਿੰਦੇ ਇਹ, ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਸਾਰੇ ਹੀ ਹੈ ਫਿਰ। ਇਹ ਸਾਰੇ ਰਲ ਮਿਲ ਕੇ ਹੈ।
ਪਿਛਲੀ ਵਾਰੀ
ਚਾਹੇ ਡਾਈਂਗਾਂ ਵਾਲੇ ਹੈ, ਚਾਹੇ ਇਲੈਕਟ੍ਰੋਪਲੇਟਿੰਗ ਯੂਨਿਟਾਂ ਵਾਲੇ ਹੈ, ਚਾਹੇ ਵਾਇਰਡ ਜਿਹੜੇ ਹੈਗੇ ਆ, ਵਾਇਰਡ ਡਰਾਇੰਗ ਯੂਨਿਟ ਵਾਲੇ ਹੈਗੇ ਆ, ਚਾਹੇ ਡੇਅਰੀਆਂ ਵਾਲੇ ਆ, ਸਭ ਦਾ ਯੋਗਦਾਨ ਹੈ। ਡੇਅਰੀਆਂ ਦਾ ਤਾਂ ਫੇਰ ਹਲੇ ਮੈਂ ਕਹਿੰਦਾ ਘੱਟ ਹੈ, ਲੇਕਿਨ ਡੇਅਰੀਆਂ ਚੁਕਾਣੀਆਂ ਕਿੰਨੇ ਇੱਥੋਂ, ਉਹਨਾਂ ਨੂੰ ਅਲਟਰਨੇਟਿਵ ਕਿੰਨੇ ਦੇਣਾ ਵਾ? ਸਰਕਾਰਾਂ ਨੇ ਹੀ ਦੇਣਾ ਨਾ। ਔਰ ਦੂਸਰੀ ਗੱਲ, ਮੈਨੂੰ ਬੜੀ ਹੈਰਾਨੀ ਲੱਗੀ ਕਿ ਇਹ ਜਿਹੜੇ ਡਾਈਂਗਾਂ ਵਾਲੇ ਹੈਗੇ ਆ, ਇਹ ਡਾਈਂਗਾਂ ਵਾਲੇ ਹੈਗੇ, ਕਿਉਂਕਿ ਇਹ ਡਾਈਂਗਾਂ ਵਾਲਿਆਂ 'ਚ ਵੀ ਦੋ ਹਿੱਸੇ ਵੰਡੇ ਹੋਏ ਆ, ਦੋ ਹਿੱਸੇ ਵੰਡੇ ਹੋਏ ਆ।
ਉਹ ਕਿਹੜੇ ਦੋ ਹਿੱਸੇ ਵੰਡੇ?
ਉਹ ਦੋ ਹਿੱਸੇ ਉਹ ਵੰਡੇ ਹੋਏ ਆ, ਜਿਹੜੇ ਕੁਝ ਡਾਈਂਗਾਂ ਵਾਲੇ ਆ ਉਹ ਸੀਟੀਪੀ ਪਲਾਂਟ 'ਚ ਆਪਣਾ ਜਿਹੜਾ ਡਾਈਂਗਾਂ ਦਾ ਪਾਣੀ ਹੈ, ਲਗਭਗ ਜਿੰਨੇ ਵੀ ਸੀਟੀਪੀ ਪਲਾਂਟ ਹੈਗੇ ਆ, ਕੋਈ ਤਕਰੀਬਨ ਤਕਰੀਬਨ ਮਹਿਜ਼ 200 ਦੇ ਕਰੀਬ ਉਹਨਾਂ ਚੋਂ ਜਿਹੜੇ ਡਾਈਂਗਾਂ ਵਾਲੇ ਆ ਉਹ ਸੀਟੀਪੀ ਪਲਾਂਟ 'ਚ ਪਾਣੀ ਪਾਉਂਦੇ ਪਏ। ਬਾਕੀ ਕਈਆਂ ਦਾ ਪਾਣੀ ਜਾਂ ਸੀਵਰੇਜ ਜਾਂ ਡਾਇਰੈਕਟ ਸਤਲੁਜ ਜਾਂ ਡਾਇਰੈਕਟ ਨਾਲੇ 'ਚ ਜਾਂ ਡਾਇਰੈਕਟ ਜਿਹੜਾ ਹੈਗਾ ਵਾ ਉਹ ਐਸਟੀਪੀ ਪਲਾਂਟ ਦੇ ਜ਼ਰੀਏ ਸਤਲੁਜ ਨਾਲੇ 'ਚ ਜਾਂਦਾ ਪਿਆ ਵਾ। ਸੋ ਇਸ ਤਰ੍ਹਾਂ ਹੀ ਇਲੈਕਟ੍ਰੋਪਲੇਟਿੰਗ ਯੂਨਿਟ ਹੈਗੇ। ਇਹ ਜਿਹੜੇ 11 ਲੋਕ ਵੀ ਮਰੇ ਸੀਗੇ ਨਾ ਜੀ, ਇਹ 11 ਲੋਕ ਜਿਹੜੇ ਮਰੇ ਹੈਗੇ ਆ, ਇਹ 11 ਲੋਕਾਂ ਦੀ ਲੁਧਿਆਣਾ ਸ਼ਹਿਰ ਜਿਹੜਾ ਗਿਆਸਪੁਰਾ 'ਚ ਕਾਂਡ ਹੋਇਆ ਸੀਗਾ, ਮੈਂ ਲੋਕਾਂ ਨੂੰ ਪੁੱਛਦਾ, 11 ਲੋਕ ਗਿਆਸਪੁਰਾ 'ਚ ਮਰੇ, ਉਸ ਤੋਂ ਬਾਅਦ ਕੁਝ ਬਣਿਆ, ਕੁਝ ਹੋਇਆ, ਇਨਸਾਫ ਮਿਲਿਆ? ਬਸ ਉਹ ਕੀੜੇ ਮਕੌੜੇ ਸੀ, ਮਰ ਗਏ, ਕਹਾਣੀ ਖਤਮ। ਉਸ ਰਾਤ ਵੀ ਉਸ ਏਰੀਏ ਦੇ ਵਿੱਚ, ਚਾਹੇ ਗਿਆਸਪੁਰਾ ਵੈ, ਚਾਹੇ ਫੋਕਲ ਪੁਆਇੰਟ ਹੈ, ਚਾਹੇ ਇੰਡਸਟਰੀਅਲ ਏਰੀਆ ਵੈ, ਚਾਹੇ ਸ਼ਿਮਲਾਪੁਰੀ ਹੈ, ਚਾਹੇ ਜਸਪਾਲ ਬਾਂਗੜ ਹੈ, ਇਹਨਾਂ ਦੇ ਏਰੀਏ ਦੇ ਵਿੱਚ ਜਿਹੜੇ ਇਲੈਕਟ੍ਰੋਪਲੇਟਿੰਗ ਯੂਨਿਟ ਹੈ, ਜਿਹੜੇ ਵਾਇਰ ਡਰਾਇੰਗ ਯੂਨਿਟ ਹੈ, ਜਿਹੜੇ HCl sulphuric acid ਵਰਗੇ ਇਸਤੇਮਾਲ ਕਰਦੇ ਆ। ਸਲਫਰਿਕ ਐਸਿਡ ਨਾਲੋਂ ਜਿਹੜਾ HCl ਹਾਈਡਰੋਕਲੋਰਿਕ ਐਸਿਡ ਆ, ਬਹੁਤ ਸਸਤਾ ਵਾ, ਬਹੁਤ ਸਸਤਾ ਵਾ। ਜਿਹੜੇ ਉਹ ਐਸਿਡ ਇਸਤੇਮਾਲ ਕਰਦੇ ਆ, ਉਹ ਘਾਤਕ ਵੀ ਬੜਾ ਵਾ, ਉਨਾ ਹੀ ਘਾਤਕ ਹੈ। ਉਸ ਰਾਤ ਵੀ ਉਹ ਜਿਹੜਾ ਐਸਿਡ ਵਾਲਾ ਸੀਗਾ, JBR company ਜਿਹੜੀ ਹੈਗੀ ਹੈ, ਉਹ ਪੋਲਿਊਸ਼ਨ ਕੰਟਰੋਲ ਬੋਰਡ ਜੇ ਆਪਣਾ ਕੰਮ ਸਹੀ ਕਰਦੀ ਹੋਵੇ, JBR company ਜਿਹੜਾ ਪਾਣੀ ਚੱਕਦੀ ਹੈਗੀ ਹੈ, JBR company ਜੇ ਆਪਣਾ ਕੰਮ ਸਹੀ ਕਰਦੀ ਹੋਵੇ, ਜੇ ਉਸ ਰਾਤ ਵੀ ਪਾਣੀ ਇਹਨਾਂ ਦੇ ਸਵਾਰਥ ਨੇ ਚੱਕਿਆ ਹੁੰਦਾ, ਕਿਉਂਕਿ JBR company ਨੂੰ ਮੈਂ ਇੱਕ ਸਵਾਲ ਇਹ ਸਾਰੇ ਲੁਧਿਆਣੇ ਨੂੰ ਪੁੱਛਣਾ ਚਾਹੀਦਾ ਵਾ, ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ। ਦੋਸਤੋ, ਮੈਂ ਇਹ ਵੀ ਦੱਸਦਾ ਕਿ JBR ਨਾਮ ਦੀ ਕੰਪਨੀ ਹੈ, ਉਹ ਜਿੰਨਾ ਵੀ ਲੁਧਿਆਣੇ ਸ਼ਹਿਰ ਨਹੀਂ ਪੰਜਾਬ ਦੇ ਵਿੱਚ ਜਿਹੜਾ ਇਲੈਕਟ੍ਰੋਪਲੇਟਿੰਗ ਯੂਨਿਟਸ ਹੈਗੇ ਆ, ਜਿਹੜੇ ਵਾਇਰ ਡਰਾਇੰਗ ਯੂਨਿਟ ਹੈਗੇ ਆ, ਇਹਨਾਂ ਦਾ ਜਿੰਨਾ ਵੀ ਕੈਮੀਕਲ ਵਾਲਾ ਪਾਣੀ ਹੁੰਦਾ ਵਾ, ਉਹ ਇਹਨਾਂ ਦੇ ਫੈਕਟਰੀ ਦੇ ਅੰਦਰ ਇੱਕ ਹੌਦੀ ਬਣੀ ਹੋਈ ਹੈ ਔਰ ਜ਼ਿਆਦਾਤਰ ਹੌਦੀ ਇਹਨਾਂ ਦੇ ਬਾਥਰੂਮ ਦੇ ਨੇੜੇ ਤੇੜੇ ਜਾਂ ਬਾਹਰਲੇ ਪਾਸੇ ਹੁੰਦੀ ਹੈ। ਉਹਨਾਂ ਵਿੱਚ ਜਿਹੜਾ ਉਹ ਕੈਮੀਕਲ ਹੁੰਦਾ ਵਾ, ਉਹ ਲੋਹੇ ਦੀ ਢਲਾਈ ਢਲੂਈ ਲਈ ਕੰਮ ਆਉਂਦਾ ਵਾ, ਕਿਉਂਕਿ ਲੁਧਿਆਣਾ ਸ਼ਹਿਰ ਦੋ ਹੀ ਚੀਜ਼ਾਂ ਤੇ ਹੈ, ਠੀਕ ਹੈ ਜੀ। ਲੇਕਿਨ ਅਸੀਂ ਇਹੀ ਕਹਿੰਦੇ ਆ ਕਿ ਇਹ ਕੰਮ ਕਰਨ ਦੀ ਬਜਾਏ ਦੇਖੋ ਡਰਾਈ ਡਾਈਂਗਸ ਵੀ ਹੈਗੀਆਂ ਵਾ, ਜਾਂ ਇਹਨਾਂ ਕੈਮੀਕਲ ਦਾ ਕੋਈ ਹੱਲ ਅਲਟਰਨੇਟਿਵ ਲੱਭਿਆ ਜਾਵੇ। ਪਰ ਇਹਨਾਂ ਦਾ ਜਿਹੜੇ ਕੈਮੀਕਲ ਮੈਂ ਦੱਸੇ ਹੈ, ਚਾਹੇ ਸਲਫਰਿਕ ਐਸਿਡ ਹੈ, ਚਾਹੇ HCl ਹੈ ਜਾਂ ਡਾਈਂਗ ਵਾਲਿਆਂ ਦਾ, ਇਹਨਾਂ ਦਾ ਕੋਈ ਹੱਲ ਹੀ ਨਹੀਂ ਹੈਗਾ। ਔਰ ਉਸ ਰਾਤ ਉਹ ਡੋਲਿਆ ਗਿਆ ਗਟਰਾਂ ਦੇ ਵਿੱਚ, ਪਾਣੀ ਦੀ ਮਾਤਰਾ ਘੱਟ ਸੀਗੀ ਔਰ ਉਹ ਗੈਸ ਬਣਿਆ ਔਰ ਢੱਕਣ ਖੁੱਲਾ ਸੀ, ਗੈਸ ਬਣ ਕੇ ਬਾਹਰ ਨਿਕਲਿਆ, ਜਿਹੜਾ ਬੰਦਾ ਲੰਘਦਾ ਗਿਆ ਸੀ ਮਰਦਾ ਗਿਆ ਸੀਗਾ, ਲੇਕਿਨ ਕਹਿਣ ਵਾਲਾ ਕੋਈ।
ਸੋ ਅੱਜ ਤੁਸੀਂ ਅੱਜ ਬੁੱਢੇ ਨਾਲੇ ਨੂੰ ਅੱਜ ਲੈ ਕੇ ਅੱਜ ਇੱਥੇ ਕੀਤਾ ਰੋਸ਼ ਹੋਇਆ, ਇਹਦੇ ਵਾਸਤੇ ਹੋਰ ਅੱਗੇ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਕਿ ਜਿਹੜਾ
ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ ਦੀ ਬਜਾਏ ਆਪਾਂ ਆਪਣੀ ਜ਼ਿੰਮੇਵਾਰੀ ਕਦੋਂ ਠਹਿਰਾਵਾਂਗੇ? ਮੈਂ ਸੁਣਿਆ ਕਿ ਡਾਈਂਗ ਵਾਲੇ ਕਹਿੰਦੇ 75 ਕਰੋੜ ਰੁਪਇਆ ਅਸੀਂ ਸਾਲਾਨਾ ਰੈਵਨਿਊ ਦਿੰਦੇ ਆ। ਤਾਂ ਡਾਈਂਗਾਂ ਵਾਲਿਆਂ ਨੂੰ ਮੈਂ ਇਹੀ ਪੁੱਛਦਾ, 75 ਕਰੋੜ ਰੁਪਇਆ ਡਾਈਂਗਾਂ ਦਾ ਜਿਹੜਾ ਤੁਸੀਂ ਰੈਵਨਿਊ ਦਿੰਦੇ ਪਏ ਹੋ, ਜਿਹੜਾ ਸਾਲਾਨਾ ਦਿੰਦੇ ਪਏ ਹੋ, ਕੀ ਤੁਹਾਨੂੰ ਸਰਕਾਰਾਂ ਨੇ ਲਿਖ ਕੇ ਦਿੱਤਾ ਵਾ? ਜੇ ਲਿਖ ਕੇ ਦਿੱਤਾ ਵਾ ਤਾਂ ਉਹ ਕਾਗਜ਼ ਸਾਡੇ ਹਵਾਲੇ ਕਰ ਦਿਓ ਕਿ ਭਾਈ 75 ਕਰੋੜ ਦੇ ਬਦਲੇ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਲੈ ਸਕਦੇ ਹਾਂ, 75 ਕਰੋੜ ਦੇ ਬਦਲੇ ਅਸੀਂ ਉਹ ਮੈਟਲ ਵਾਲਾ ਪਾਣੀ, ਕਿਉਂਕਿ ਦੁਨੀਆ ਸਾਬਤ ਹੋ ਚੁੱਕਿਆ ਹੋਇਆ ਕਿ ਡਾਈਂਗਾਂ ਵਾਲਾ ਜਿਹੜਾ ਪਾਣੀ ਹੈਗਾ, ਜਿਹੜਾ ਕੈਮੀਕਲ ਹੈਗਾ ਵਾ, ਇਹ ਮੈਟਲ ਇਹਦੇ ਚੋਂ ਖਤਮ ਹੋ ਹੀ ਨਹੀਂ ਸਕਦਾ। ਉਹ ਪਾਣੀ ਅਸੀਂ ਗੰਦੇ ਨਾਲੇ 'ਚ ਬਹਾ ਸਕਦੇ ਹਾਂ, ਰੋੜ ਸਕਦੇ ਹਾਂ, ਔਰ ਉਹ ਪਾਣੀ ਜਿਹੜਾ ਹੈਗਾ, ਉਹ ਮੈਟਲ ਜਿਹੜਾ ਹੈਗਾ, ਗੰਦੇ ਨਾਲੇ ਰਾਹੀਂ ਵਲੀਪੁਰ 'ਚ ਜਦੋਂ ਸਤਲੁਜ ਦੇ ਨਾਲ ਮਿਲਦਾ ਵਾ, ਇਹ ਲੋਕੀ ਜਿਹੜਾ ਪਾਣੀ ਪੀਂਦੇ ਹੈ ਉਹਨਾਂ ਦੇ ਵਿੱਚ ਜਾ ਕੇ ਮਿਲਦਾ, ਲੋਕਾਂ ਨੂੰ ਬਿਮਾਰੀਆਂ ਹੁੰਦੀਆਂ। ਅਸੀਂ ਪਾ ਸਕਦੇ ਹਾਂ? ਮੈਂ ਇਹੀ ਪੁੱਛਦਾ, ਪਾ ਸਕਦੇ ਹਾਂ? ਚਾਹੇ ਡਾਈਂਗਾਂ ਵਾਲੇ ਆ, ਚਾਹੇ ਡੇਅਰੀਆਂ ਵਾਲੇ ਆ, ਚਾਹੇ ਬੋਇਲਰ ਯੂਨਿਟ ਵਾਲੇ ਆ, ਚਾਹੇ ਇਲੈਕਟ੍ਰੋਪਲੇਟਿੰਗ ਯੂਨਿਟ ਵਾਲੇ ਆ, ਕੀ ਇਹਨਾਂ ਨੂੰ ਸਰਕਾਰਾਂ ਨੇ ਲਿਖ ਕੇ ਦਿੱਤਾ ਵਾ? ਔਰ ਹੈਰਾਨੀ ਹੋਈ ਉਦੋਂ ਜਦੋਂ ਸਾਡੇ ਸਰਕਾਰਾਂ ਦੇ ਨੁਮਾਇੰਦੇ ਕਹਿੰਦੇ ਆ ਕਿ ਭਾਈ ਅਸੀਂ ਗੰਦੇ ਨਾਲੇ ਨੂੰ ਗੋਆ ਬਣਾਇਆ। ਗੰਦਾ ਨਾਲਾ ਕਿਵੇਂ ਗੋਆ ਬਣ ਸਕਦਾ ਖੰਨਾ ਸਾਹਿਬ, ਮੈਨੂੰ ਦੱਸੋ ਨਾ, ਗੰਦਾ ਨਾਲਾ ਗੋਆ ਕਿਵੇਂ ਬਣ ਸਕਦਾ? ਇਹਦੇ ਆਲੇ ਦੁਆਲੇ ਬਾਹਰ ਬਿਊਟੀਫਿਕੇਸ਼ਨ ਕਰ ਦਿਓ, ਪੇੜ ਲਾ ਦਿਓ, ਲਾਈਟਾਂ ਲਾਉਣ ਨਾਲ ਗੋਆ ਨਹੀਂ ਬਣਨਾ। ਗੋਆ ਸਾਫ਼ ਆਬੋ ਹਵਾ ਨਾਲ ਬਣਨਾ, ਸਾਫ਼ ਪਾਣੀ ਨਾਲ ਬਣਨਾ ਵਾ। ਔਰ ਮਜ਼ੇਦਾਰ ਗੱਲ ਦੇਖੋ ਕਿ ਨਾ ਤਾਂ ਇਸ ਨਾਲੇ ਦਾ ਪਾਣੀ ਸਾਫ਼ ਹੈ, ਨਾ ਆਬੋ ਹਵਾ ਸਾਫ਼ ਹੈ, ਨਾ ਇਹ ਤੁਹਾਨੂੰ ਗੋਆ ਦੀ ਤਰ੍ਹਾਂ ਨੀਲਾ ਜਾਂ ਚਿੱਟਾ ਨਜ਼ਰ ਆਉਂਦਾ ਪਿਆ।
ਜੀ ਜੀ
ਠੀਕ ਹੈ, ਤਾਂ ਫਿਰ ਕਿਵੇਂ ਗੋਆ ਬਣ ਜੂ? ਜਿਸ ਦਿਨ ਸਾਡੇ ਪੋਲੀਟੀਸ਼ੀਅਨ ਇਸ ਪਾਣੀ 'ਚ ਡੁੱਬੀ ਲਾਉਣ ਲੱਗ ਗਏ, ਨਹਾਉਣ ਲੱਗ ਗਏ, ਇਹ ਪਾਣੀ ਪੀਣ ਲੱਗ ਗਏ, ਸਮਝ ਲਓ ਉਸ ਦਿਨ ਇਹ ਨਾਲਾ ਸਾਫ਼ ਹੋ।
ਜੀ ਜੀ। ਕੱਲ 3 ਦਸੰਬਰ ਕਹਿੰਦੇ ਬੰਨ ਲਾਣਾ ਇੱਥੇ।
ਬਿਲਕੁਲ, ਕੱਲ 3 ਦਸੰਬਰ ਵੇਰਕਾ ਦੇ ਕੋਲ। ਮੈਂ ਫੇਰ ਕਹਾਂਗਾ ਕਿ ਇਹ ਅੰਦੋਲਨ, ਇਹ ਸੰਘਰਸ਼ ਇਕੱਲੇ ਲੱਖੇ ਸਿਧਾਣੇ ਦਾ ਨਹੀਂ ਹੈ, ਇਹ ਅਮਿਤੋਜ ਮਾਨ ਦਾ ਨਹੀਂ ਹੈ, ਇਹ ਸਾਡੇ ਹਰ ਪੰਜਾਬੀ ਦਾ ਅੰਦੋਲਨ ਹੈ।
ਜੀ ਜੀ।
ਹਰ ਉਹ ਆਦਮੀ ਜਿਹੜਾ ਇਨਸਾਨੀਅਤ ਨੂੰ ਪਿਆਰ ਕਰਦਾ ਵਾ, ਹਰ ਉਹ ਆਦਮੀ ਜਿਹੜਾ 8 ਜ਼ਿਲ੍ਹਿਆਂ ਦੇ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਬਚਾਉਣਾ ਚਾਹੁੰਦਾ ਵਾ, ਇਹ ਉਹਦਾ ਅੰਦੋਲਨ ਹੈ। ਦੋਸਤੋ, ਆ ਤੁਹਾਡੇ ਸਾਹਮਣੇ ਹੈ, ਆ ਦੇਖੋ, ਆ ਤੁਸੀਂ ਦੇਖ ਸਕਦੇ ਹੋ, ਆਹ ਤਸਵੀਰ ਮੈਂ ਚਾਹੂੰਗਾ ਕੈਮਰਾਮੈਨ ਸਾਹਿਬ ਨੂੰ ਕਿ ਬੜੇ ਨੇੜਿਓਂ ਦਿਖਾਣ। ਅੱਜ ਜਿਸ ਜਗ੍ਹਾ ਦੇ ਉੱਤੇ ਮੈਂ ਪਾਣੀ 'ਚ ਖੜਿਆ ਦੋਸਤ, ਇਹ ਕੋਈ ਨਾਲਾ ਨਹੀਂ ਹੈ, ਇਹ ਕੋਈ ਨਾਲਾ ਨਹੀਂ ਹੈ। ਇਹ ਜਿਸ ਜਗ੍ਹਾ ਤੇ ਮੈਂ ਖੜਾ ਵਾਂ, ਇਹ ਲੁਧਿਆਣੇ ਤਾਜਪੁਰ ਰੋਡ ਦੇ, ਇਹ ਤਾਜਪੁਰ ਰੋਡ ਦੇ ਉੱਤੇ ਮਹਿਜ਼ ਕੁਝ ਕਿਲੋਮੀਟਰ ਦੂਰ ਤੇ ਗੱਦੋਵਾਲ ਪਿੰਡ ਦੇ ਪੁਲੀ ਦੇ ਥੱਲੇ ਇਹ ਬੁੱਢਾ ਦਰਿਆ ਵਹਿੰਦਾ ਪਿਆ। ਤੁਸੀਂ ਪਾਣੀ ਦਾ ਰੰਗ ਦੇਖੋ, ਆ ਪਾਣੀ ਦਾ ਰੰਗ ਦੇਖੋ, ਇਹ ਬੋਤਲਾਂ ਦੇਖੋ, ਇਹ ਬਿਲਕੁਲ ਸਾਫ਼ ਪਾਣੀ ਹੈ। ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਮੈਂ ਜਦੋਂ ਮਿਲਿਆ ਤਾਂ ਉਹਨਾਂ ਦਾ ਕਹਿਣਾ ਸੀ, ਬਾਈ ਜੀ 10 ਸਾਲ ਤੱਕ ਪਾਣੀ ਅਸੀਂ ਇਹ ਪੀਂਦੇ ਸੀ, ਦੁਸਹਿਰੇ ਉੱਤੇ ਨਹਾਉਂਦੇ ਸੀ, ਇਹ ਪਾਣੀ ਦੀ ਬੋਤਲ ਮੈਂ ਭਰ ਕੇ ਲੈ ਕੇ ਆਇਆ।
ਤੇ ਨਹੀਂ ਇਹ ਵਾਲਾ ਨਹੀਂ, ਇਹ ਪਾਣੀ ਕਿਹੜਾ ਵਾ?
ਤੁਹਾਨੂੰ ਇਹ ਲੱਗਦਾ ਇਹ ਪਾਣੀ ਤੇ ਇਹ ਪਾਣੀ, ਇਹੀ ਪਾਣੀ ਜਿਹੜਾ ਵਹਿੰਦਾ ਪਿਆ, ਇਹ ਗੱਦੋਵਾਲ 'ਚ ਆਹ ਪਾਣੀ ਵਹਿ ਰਿਹਾ, ਲੇਕਿਨ ਗੱਦੋਵਾਲ ਤੋਂ ਚੰਦ ਕਿਲੋਮੀਟਰ ਦੀ ਦੂਰੀ ਤੇ ਖਾਸੀ ਕਲਾ, ਖਾਸੀ ਖੁਰਦ ਦੇ ਕੰਢਿਆਂ ਤੇ ਜਿੱਥੇ ਬੋਇਲਰ, ਜਿੱਥੇ ਡਾਈਂਗਾਂ ਲੱਗੀਆਂ ਹੋਈਆਂ ਵਾ, ਕਿਹਨੂੰ ਨਹੀਂ ਪਤਾ, ਕਿਹੜੇ ਲੀਡਰਾਂ ਨੂੰ, ਪੋਲਿਊਸ਼ਨ ਬੋਰਡ ਨੂੰ, ਸਭ ਨੂੰ ਪਤਾ ਵਾ, ਲੇਕਿਨ ਸਭ ਸੁੱਤੇ ਪਏ ਹੈ।
ਇਹ ਪਾਣੀ ਕਿਹੜਾ? ਅੱਛਾ ਅੱਛਾ।
ਔਰ ਉੱਥੋਂ ਦੀ ਸ਼ੁਰੂ ਹੁੰਦੀਆਂ, ਉੱਥੋਂ ਦੀ ਸ਼ੁਰੂ ਹੁੰਦੀਆਂ ਖਾਸੀ ਕਲਾ, ਖਾਸੀ ਖੁਰਦ ਤੋਂ ਪਾਣੀ ਖਾਕੀ ਤੋਂ ਭੂਰਾ, ਭੂਰੇ ਤੋਂ ਕਾਲਾ ਹੁੰਦਾ ਆ, ਸਿੱਧਾ ਇਹਦੇ 'ਚ ਮੌਤ ਵੰਡਦਾ ਹੋਇਆ ਇਹ ਵਲੀਪੁਰ 'ਚ ਸਤਲੁਜ ਜਾ ਕੇ ਮਿਲਦਾ ਪਿਆ ਵਾ। ਆਹ ਰੰਗ ਅੱਜ ਵੀ ਹੈ, ਅੱਜ ਦਾ ਇਹ 2 ਦਿਨ ਪਹਿਲੇ ਦਾ ਪਾਣੀ ਹੈ ਜਿਹੜਾ ਇਹ ਤਸਵੀਰਾਂ ਬੋਲਦੀਆਂ ਪਈਆਂ।
ਇਹ ਨਹੀਂ, ਇਹ ਪਾਣੀ ਤੁਸੀਂ ਇੱਥੋਂ ਲੈ ਕੇ ਆਏ ਹੋ?
ਬਿਲਕੁਲ, ਇਹ ਪਾਣੀ ਮੈਂ ਇੱਥੋਂ ਲੈ ਕੇ ਆਇਆ। ਔਰ ਇਹ ਤਸਵੀਰਾਂ ਲੁਧਿਆਣੇ ਦੀਆਂ ਜਿਹੜੀਆਂ ਕਰੋੜਾਂ ਰੁਪਇਆ ਲਗਾ ਕੇ STP plant ਬਣਾਏ ਗਏ ਹੈ, ਇਹ ਉਹਦੀਆਂ ਤਸਵੀਰਾਂ ਵਾ। ਜਦੋਂ ਮੈਂ ਸਾਰਾ STP plant, ਤਿੰਨ STP plant ਹੈ, ਤਿੰਨ CTP plant ਹੈ, ਸਾਰਾ ਘੁੰਮਿਆ ਦੋਸਤ। ਇਹ ਸਾਰੇ ਡਾਈਂਗਾਂ ਵਾਲਿਆਂ ਨੂੰ ਵੀ ਪਤਾ ਕਿ CTP ਪਲਾਂਟਾਂ 'ਚ ਕਿੰਨੀਆਂ ਕੁ ਡਾਈਂਗਾਂ ਦਾ ਪਾਣੀ ਆਉਂਦਾ ਪਿਆ। ਮਹਿਜ਼ 200 ਦੇ ਕਰੀਬ ਹੋਣਗੀਆਂ, ਲੇਕਿਨ STP ਪਲਾਂਟਾਂ ਵਾਲਿਆਂ ਨੇ ਉਹ ਵੀ ਪੋਲ ਖੋਲ੍ਹਤੀ। STP plants ਦੇ ਮੈਨੇਜਰ ਸਾਹਿਬ ਨੇ ਜਦੋਂ ਮੈਨੂੰ ਇਹ ਸਾਰਾ ਪਲਾਂਟ ਘੁਮਾਇਆ, ਇਹ ਪਹਿਲਾ ਸੈਕਸ਼ਨ ਸੀ ਜਿੱਥੋਂ ਕਾਲੇ ਰੰਗ ਦਾ ਪਾਣੀ ਉਹਨਾਂ ਦਾ ਕਹਿਣਾ ਸੀ ਸਾਡੇ STP plant ਦੇ ਅੰਦਰ ਆਂਦਾ ਪਿਆ। 1.5-2 ਘੰਟੇ ਲਗਾਉਣ ਤੋਂ ਬਾਅਦ, ਸਾਰਾ ਕੁਝ ਦਿਖਾਉਣ ਤੋਂ ਬਾਅਦ ਆ ਲਾਸਟ ਸੈਕਸ਼ਨ ਤੇ ਮੈਂ ਪਹੁੰਚਿਆ, ਇਹਨੂੰ ਕਲੋਰੀਨ ਸੈਕਸ਼ਨ ਕਹਿੰਦੇ ਆ।
ਅੱਛਾ।
ਕਲੋਰੀਨ ਸੈਕਸ਼ਨ ਦੇ ਵਿੱਚੋਂ ਆ ਗੈਲਨ ਭਰ ਕੇ ਮੈਨੂੰ ਦਿੱਤਾ ਗਿਆ। ਜਦੋਂ ਮੈਂ ਗੈਲਨ ਫੜਿਆ ਤਾਂ ਮੈਨੂੰ ਉੱਥੋਂ ਦੇ ਮੈਨੇਜਰ ਸਾਹਿਬ ਕਹਿੰਦੇ, ਲਓ ਜੀ ਗੌਰਵ ਜੀ, ਪਾਣੀ ਸਾਫ਼ ਹੋ ਗਿਆ।
ਹੂੰ
ਮੈਂ ਕਿਹਾ, ਬੌਸ ਪਾਣੀ ਸਾਫ਼ ਹੋ ਗਿਆ ਤਾਂ ਪੀ ਕੇ ਦਿਖਾ ਦੇ।
ਹੂੰ
ਸਾਫ਼ ਹੋ ਗਿਆ ਨਾ?
ਜੀ।
ਮੈਂ ਕਿਹਾ ਦੋਸਤ, ਪਾਣੀ ਸਾਫ਼ ਨਹੀਂ ਹੋਇਆ, ਪਾਣੀ ਕਾਲੇ ਤੋਂ ਚਿੱਟਾ ਹੋਇਆ। 290 ਕਰੋੜ ਰੁਪਈਆ ਲਗਾ ਕੇ, ਕਰੋੜਾਂ ਰੁਪਈਆ ਲਗਾ ਕੇ ਇਹਨਾਂ ਪਲਾਂਟਾਂ ਤੇ ਪਾਣੀ ਸਿਰਫ ਕਾਲੇ ਤੋਂ ਚਿੱਟਾ ਹੁੰਦਾ ਵਾ, ਲੇਕਿਨ ਸਾਫ਼ ਨਹੀਂ ਹੁੰਦਾ।
ਜੀ।
ਮੈਂ ਕਿਹਾ ਮੈਨੂੰ ਜੇ ਲਿਖ ਕੇ ਦੇ ਸਕਦੇ ਹੋ ਕਿ ਤੁਹਾਡਾ ਪਾਣੀ ਹੈ ਬਿਲਕੁਲ, ਇਹਦੇ 'ਚ ਮੈਟਲ ਨਹੀਂ ਹੈਗਾ, ਇਹਦੇ 'ਚ ਹਾਰਡ ਮੈਟਲ ਨਹੀਂ ਹੈ, ਹੁਣ ਇਹ ਪਾਣੀ ਬਿਲਕੁਲ ਸਾਫ਼ ਹੈ, ਪੀਣ ਦੇ ਲਾਇਕ ਹੈ, ਲੋਕਾਂ ਦੀਆਂ ਜ਼ਿੰਦਗੀਆਂ ਕਾਲਾ ਪੀਲੀਆ ਕੈਂਸਰ ਵਰਗੀ ਬਿਮਾਰੀਆਂ ਨਹੀਂ ਦੇਗਾ?
ਜੀ। ਹੂੰ ਜੀ। ਜੀ।
ਕਹਿੰਦਾ ਨਹੀਂ ਸਾਹਿਬ ਬਹਾਦਰ, ਕਹਿੰਦਾ ਜਿਹੜਾ ਆਹ ਸੈਕਸ਼ਨ, ਜਿਹਦਾ ਫਸਟ ਸੈਕਸ਼ਨ ਹੈ, ਜਿਹੜਾ ਪਾਣੀ ਇਹ ਆ ਰਿਹਾ, ਇਹਦੇ ਵਿੱਚ ਸਿਰਫ ਸੀਵਰੇਜ ਦਾ ਹੀ ਨਹੀਂ ਬਲਕਿ ਡਾਈਂਗਾਂ ਦਾ ਪਾਣੀ ਵੀ ਆ ਰਿਹਾ, ਫੈਕਟਰੀਆਂ ਦਾ ਪਾਣੀ ਵੀ ਆ ਰਿਹਾ, ਕੈਮੀਕਲ ਵਾਲਾ ਪਾਣੀ ਵੀ ਆ ਰਿਹਾ।
ਜੀ। ਜੀ। ਨਹੀਂ ਡਾਈਂਗ।
ਸੇਮ ਇਹੀਓ ਹਾਲਤ ਜਿੰਨੇ ਵੀ ਲੁਧਿਆਣੇ 'ਚ STP plant ਹੈਗੇ ਆ, ਉਹਨਾਂ ਸਾਰਿਆਂ ਦੇ ਵਿੱਚ ਫੈਕਟਰੀਆਂ ਦਾ, ਡਾਈਂਗਾਂ ਦਾ, ਇਲੈਕਟ੍ਰੋਪਲੇਟਿੰਗ ਯੂਨਿਟਾਂ ਦਾ, ਘਰਾਂ ਦਾ, ਸਭ ਦਾ ਮਿਕਸ ਪਾਣੀ ਆ ਰਿਹਾ। ਤੇ ਇਹਦਾ ਮਤਲਬ ਹੈ ਤਾਂ ਫਿਰ ਕਿੱਥੋਂ ਪਾਣੀ ਉਹ ਜਿਹੜਾ ਹਾਰਡ ਮੈਟਲ ਆ ਕਿੱਥੋਂ ਖਤਮ ਹੋ ਜਾਊਗਾ? ਕਹਾਣੀ ਸਾਫ਼ ਹੈ। ਸੋ ਤੁਹਾਡੇ ਸਾਹਮਣੇ ਹੈ। ਸੋ ਇਹ ਚੀਜ਼ਾਂ ਇੱਕ ਬੇਵਕੂਫ ਬਣਾਇਆ ਜਾ ਰਿਹਾ। ਜੇ ਪਾਣੀ ਦੇ ਵਿੱਚੋਂ ਮੈਟਲ ਨਿਕਲਣਾ ਹੀ ਨਹੀਂ ਹੈ, ਉਹ ਮੈਟਲ ਫੇਰ ਪਾਣੀ ਨੂੰ ਉਸ ਤਰ੍ਹਾਂ ਹੀ ਤੁਸੀਂ ਕਾਲੇ ਤੋਂ ਚਿੱਟਾ ਬਣਾਤਾ, ਨਾਲੇ 'ਚ ਪਾਤਾ ਜਾਂ ਸਤਲੁਜ 'ਚ ਪਾਤਾ। ਮੈਂ ਇੱਕ ਗੱਲ ਖੰਨਾ ਸਾਹਿਬ ਪੁੱਛਣਾ ਚਾਹੁੰਦਾ, ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਜਿੰਨੀਆਂ ਵੀ ਰੰਗਾਈ ਦੀਆਂ ਫੈਕਟਰੀਆਂ ਵੈ, ਕੁਛ ਲੁਕੋ ਕੇ ਵੀ ਚੱਲਦੀਆਂ ਪਈਆਂ ਵੈ।
ਜੀ। ਜੀ।
ਤੁਸੀਂ ਮਾਧੋਪੁਰੀ ਚੱਲ ਜਿਓ, ਘਰਾਂ ਘਰਾਂ 'ਚ ਫੈਕਟਰੀਆਂ ਤੁਹਾਨੂੰ ਮਿਲ ਜਾਣਗੀਆਂ, ਉੱਥੇ ਬੋਇਲਰ ਲੱਗੇ ਹੋਏ ਆ ਬੜੇ, ਤੁਹਾਨੂੰ ਦਿਖਾ ਦਾਂਗੇ ਇਹੋ ਜਿਹੀ ਚੀਜ਼ਾਂ।
ਜੀ। ਜੀ।
ਆ ਦਰੇਸੀ ਦੇ ਕੋਲ ਚੱਲ ਜਿਓ, ਦਰੇਸੀ ਦੇ ਕੋਲ ਕਈ ਫੈਕਟਰੀਆਂ ਐਸੀਆਂ ਹੈਗੀਆਂ ਜਿਹੜੀਆਂ ਸੀਵਰੇਜ ਦੇ ਥਰੂ ਜਾਂ ਡਾਇਰੈਕਟ ਗੰਦੇ ਨਾਲੇ ਦੇ ਵਿੱਚ ਸਿੱਧਾ ਇਹ ਕੈਮੀਕਲ ਵਾਲਾ ਪਾਣੀਆਂ ਪਾਉਂਦੀਆਂ ਪਈਆਂ ਵਾ।
ਜੀ। ਜੀ। ਜੀ।
ਔਰ ਸਿਰਫ ਇਸ ਤੋਂ ਇਲਾਵਾ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ। ਖੰਨਾ ਸਾਹਿਬ, ਤੁਸੀਂ ਨਾਲਾ, ਸਤਲੁਜ, ਸੀਵਰੇਜ ਛੱਡੋ, ਪਿੰਡਾਂ ਦੇ ਵਿੱਚ ਚੱਲੋ। ਆ ਮੇਰੇ ਹੱਥ ਵਿੱਚ ਰਿਪੋਰਟ ਹੈ ਖੰਨਾ ਸਾਹਿਬ, ਆ ਮੇਰੇ ਹੱਥ ਵਿੱਚ ਰਿਪੋਰਟ ਹੈ ਲੁਧਿਆਣੇ ਦੇ ਇੱਕ ਪਿੰਡ ਦੀ। ਇਸ ਰਿਪੋਰਟ ਦੇ ਵਿੱਚ ਜਦੋਂ ਮੈਂ ਉਸ ਪਿੰਡ ਦਾ, ਜਿਹਦੇ ਬਿਲਕੁਲ ਸਾਹਮਣੇ ਇੱਕ ਪਿੰਡ 'ਚ ਡਾਈਂਗ ਲੱਗੀ ਹੋਈ ਹੈ, ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਡਾਈਂਗਾਂ ਪਿੰਡਾਂ 'ਚ ਲੱਗ ਚੁੱਕੀਆਂ ਹੋਈਆਂ ਵਾ, ਲੇਕਿਨ ਇਹ ਪੰਜਾਬ ਦੇ ਇੱਕ ਪਿੰਡ ਦੀ ਡਾਈਂਗ ਹੈ ਜਿਸ ਪਿੰਡ ਦੇ ਵਿੱਚ 6 ਮਹੀਨੇ 'ਚ 35 ਮੌਤਾਂ ਹੋ ਚੁੱਕੀਆਂ ਹੋਈਆਂ।
ਜੀ।
ਔਰ ਉਸ ਪਿੰਡ 'ਚ ਜਿਹੜੀ ਡਾਈਂਗ ਚੱਲਦੀ ਪਈ ਹੈ, ਇਹ ਡਾਈਂਗ ਦੇ ਬਿਲਕੁਲ ਸਾਹਮਣੇ ਮੋਟਰ ਲੱਗੀ ਹੋਈ ਹੈ। ਉਸ ਮੋਟਰ ਦਾ ਪਾਣੀ ਪੀਣ ਦੇ ਲਾਇਕ ਨਹੀਂ ਰਿਹਾ, ਬਦਬੂਦਾਰ ਹੈ। ਉਹਦੇ ਵਿੱਚ ਜ਼ਿੰਕ ਦੀ ਮਾਤਰਾ ਇਹ ਰਿਪੋਰਟ ਦੱਸਦੀ ਪਈ ਹੈ, ਜਿਹੜੀ ਕਿ ਰਿਪੋਰਟ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈ। ਜਿਹੜਾ ਪਾਣੀ ਜਦੋਂ ਟੈਸਟ ਕੀਤਾ ਉਹਨਾਂ ਨੇ ਤੇ ਰਿਪੋਰਟ ਦਿੱਤੀ, ਤਾਂ ਰਿਪੋਰਟ ਦੇ ਵਿੱਚ ਪਾਇਆ ਗਿਆ ਜਿਹੜੀ 0.1 ਚਾਹੀਦੀ ਸੀਗੀ ਜ਼ਿੰਕ ਦੀ ਮਾਤਰਾ, ਉਹ 15 ਹੈ। ਸਲਫਰ ਜਿਹੜਾ ਹੈਗਾ 1.6 ਚਾਹੀਦਾ ਸੀ, 400 ਹੈ। ਤੁਸੀਂ ਹਿਸਾਬ ਲਗਾਓ ਕਿ ਜਿਹੜਾ 107 ਤੋਂ 136 ਚਾਹੀਦਾ ਸੀਗਾ, ਉਹ 400 ਹੈ। ਯੂਰੇਨੀਅਮ ਸਾਡੀ ਧਰਤੀ ਪਾਣੀ 'ਚ ਆ ਗਿਆ ਹੋਇਆ ਵਾ, ਪੀਣ ਦੇ ਲਾਇਕ ਕਿੱਥੋਂ? ਫਿਰ ਕੈਂਸਰ ਵਰਗੀਆਂ, ਕਾਲੇ ਪੀਲੇ ਵਰਗੀ ਬਿਮਾਰੀਆਂ ਨੇ ਤਾਂ ਹੋਰ ਕੀ ਹੈ। ਆ ਸਲਫਰ ਸਾਡੇ, ਜ਼ਿੰਕ ਸਾਡੇ, ਫਿਰ ਕਿੱਥੋਂ ਅਸੀਂ, ਕਿੱਥੋਂ ਲੁਧਿਆਣੇ ਵਾਲੇ ਸੋਚਦੇ ਪਏ ਬਚ ਗਏ? ਲੁਧਿਆਣੇ ਵਾਲੇ ਜੇ ਅੱਜ ਇੱਥੋਂ ਦਾ ਪਾਣੀ ਇਹ ਭਰ ਲੈਣ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚੋਂ ਜਾਂ ਚੰਡੀਗੜ੍ਹ ਲੈਬੋਰਟਰੀ ਚੋਂ ਇਹ ਪਾਣੀ ਦੇ ਟੈਸਟ ਕਰਾ ਲੈਣ, ਤਾਂ ਤੁਹਾਨੂੰ ਪਤਾ ਚੱਲ ਜੂਗਾ। ਜਿਹੜੇ ਲੀਡਰ ਕਹਿੰਦੇ ਪਏ ਨਾ ਕਿ ਅਸੀਂ ਪਾਣੀ ਸਾਫ਼ ਕਰਤਾ, ਅਸੀਂ ਗੰਦਾ ਨਾਲਾ ਸਾਫ਼ ਕਰਤਾ, ਇੰਜ ਕੁਛ ਨਹੀਂ ਹੋਣਾ। ਸੋ ਮੈਂ ਲੋਕਾਂ ਨੂੰ ਕਹਾਂਗਾ ਕਿ ਇਹ ਇਨਸਾਨੀਅਤ ਦੀ ਲੜਾਈ ਹੈ। ਕੱਲ੍ਹ ਦੁਪਹਿਰੇ 12 ਵਜੇ ਵੇਰਕਾ ਮਿਲਕ ਪਲਾਂਟ ਕੋਲ, ਫਿਰੋਜ਼ਪੁਰ ਕੋਲ, ਭੁੱਲ ਜਾਓ ਅਮਿਤੋਜ ਮਾਨ, ਭੁੱਲ ਜੋ ਸਿਧਾਣਾ ਲੱਖਾ, ਯਾਦ ਰੱਖਿਓ ਅੱਜ ਮਕਸਦ ਕੀ ਹੈ। ਅੱਜ ਮਕਸਦ ਹੈ ਪੰਜਾਬ ਦੇ ਪਾਣੀ ਨੂੰ ਬਚਾਉਣਾ, ਸਤਲੁਜ ਨੂੰ ਬਚਾਉਣਾ, ਲੋਕਾਂ ਦੀਆਂ ਜ਼ਿੰਦਗੀਆਂ ਨਾ ਜਾਣ, ਜਾਨਾਂ ਨਾ ਜਾਣ। ਅੱਜ ਕਰੋੜਾਂ ਲੱਖਾਂ ਲੋਕਾਂ ਨੂੰ ਕਾਲੇ ਪੀਲੀਏ, ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਵਾ। ਮੈਂ ਹੈਰਾਨ ਹੋਣਾ ਵਾ ਕਿ ਕਿਵੇਂ ਅਸੀਂ ਕਹਿੰਦੇ ਆ ਕਿ 75 ਕਰੋੜ ਰੁਪਈਆ ਰੈਵਨਿਊ ਅਸੀਂ ਦਿੰਦੇ ਆ, ਤੇ ਮੈਨੂੰ ਦੱਸੋ ਕਿ 75 ਕਰੋੜ ਰੁਪਈਆ, ਲੋਕ ਦੱਸਣ ਕਿ ਰੈਵਨਿਊ ਦੇਣ ਨਾਲ ਲੋਕਾਂ ਦੀ ਜ਼ਿੰਦਗੀਆਂ ਲੈਣ ਦਾ ਲਾਇਸੈਂਸ ਮਿਲ ਗਿਆ? ਮੈਨੂੰ ਦੱਸਣ, ਸਰਕਾਰਾਂ ਦੱਸਣ ਕਿ 1.5 ਲੱਖ ਰੁਪਈਏ ਦੇ ਹਿਸਾਬ ਦੇ ਨਾਲ ਤੁਸੀਂ ਪ੍ਰਤੀ 1.5 ਲੱਖ ਰੁਪਇਆ ਪ੍ਰਤੀ ਬੰਦੇ ਨੂੰ, ਤੁਸੀਂ 25,000 ਬੰਦਿਆਂ ਨੂੰ 1.5 ਲੱਖ ਰੁਪਏ ਦੇ ਹਿਸਾਬ ਦੇ ਨਾਲ ਕੈਂਸਰ ਪੇਸ਼ੈਂਟ ਜਿਹੜੇ ਹੈਗੇ ਆ ਉਹਨਾਂ ਨੂੰ ਤੁਸੀਂ ਦੇਣੇ ਪਏ ਹੋ, ਤਾਂ ਤੁਸੀਂ ਹਿਸਾਬ ਲਗਾਓ 1.5 ਲੱਖ ਇੰਟੂ 25,000 ਦੇ ਨਾਲ ਕਈ 75 ਕਰੋੜ ਬਣਦੇ ਪਏ ਆ। ਤਾਂ ਇੱਕ ਪਾਸੇ ਉਹ 75 ਕਰੋੜ ਰੈਵਨਿਊ ਜ਼ਰੂਰੀ ਜਾਂ ਦੂਜੇ ਪਾਸੇ 25,000 ਲੋਕਾਂ ਨੂੰ ਜਿਹੜਾ 1.5 ਲੱਖ ਦੇਣੇ ਪਏ ਹੋ, ਜਦ ਉਹਨਾਂ ਨੂੰ ਕੈਂਸਰ ਹੀ ਨਹੀਂ ਹੋਊਗਾ ਤਾਂ ਸਰਕਾਰ ਦਾ ਕਈ ਕਰੋੜ ਰੁਪਇਆ ਉਹ ਬਚੂਗਾ। ਸੋ ਮੈਂ ਸਰਕਾਰਾਂ ਨੂੰ ਕਹਾਂਗਾ, ਜੇ ਵਾਕਈ ਵਾਕਈ ਤੁਸੀਂ ਪੰਜਾਬ ਦੇ ਪਾਣੀ ਨੂੰ ਬਚਾਉਣਾ ਚਾਹੁੰਦੇ ਹੋ, ਸਤਲੁਜ ਨੂੰ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀ ਹੋਂਦ ਨੂੰ, ਇਨਸਾਨੀਅਤ ਨੂੰ, 8 ਜ਼ਿਲ੍ਹੇ ਦੇ ਲੋਕਾਂ ਨੂੰ ਕੈਂਸਰ ਵਰਗੀ ਬਿਮਾਰੀ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਕੱਲ ਇਸ ਅੰਦੋਲਨ ਨੂੰ ਸਿਰੇ ਲਾਇਓ, ਫਤਿਹ ਬੁਲਾਇਓ। ਸਗੋਂ ਮੈਂ ਤਾਂ ਚਾਹਾਂਗਾ ਕਿ ਸਾਰੀ ਪਾਰਟੀਆਂ ਦੇ ਲੀਡਰ ਨਾਲ ਆ ਜਾਣ। ਕੱਲ ਸਿਆਸਤ ਨਹੀਂ, ਕੱਲ ਪੰਜਾਬ ਦੀ ਹੋਂਦ ਬਚਾਉਣ ਦਾ ਵਕਤ ਹੈ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ ਸੱਚਾ ਯਾਦਵ ਨਾਲ। ਇਹਨਾਂ ਦਾ ਜੋ ਵੀ ਇਹਨਾਂ ਨੇ ਸਾਡੇ ਚੈਨਲ ਤੇ ਕਿਹਾ ਹੈਗਾ, ਬਿਲਕੁਲ ਸਹੀ ਕਿਹਾ। ਬਾਕੀ ਦੇਖਦੇ ਹਾਂ ਆਉਣ ਵਾਲਾ ਸਮੇਂ ਕੀ ਕਹਿੰਦਾ ਹੈਗਾ ਵਾ, ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।